ਜਿਨ੍ਹਾਂ ਨੂੰ ਵੀ ਪੁਰਾਣੇ ਤੋਂ ਪੁਰਾਣੇ ਦਮੇ ਦੀ ਸ਼ਿਕਾਇਤ ਹੈ ਜੀ, ਜਾਂ ਤੁਹਾਡੇ ਫੇਫੜਿਆਂ ਦੇ ਵਿੱਚ ਬਲ:ਗਮ ਜੰਮ ਗਈ, ਜਾਂ ਤੁਹਾਥੋਂ ਕੋਈ ਕੰਮ ਨਹੀਂ ਬਣਦਾ ਹੈਗਾ, ਜੇ ਦੋ ਕਰਮਾਂ ਤੁਰ ਲਓ ਤੁਹਾਡਾ ਸਾਹ ਨਾਲ ਸਾਹ ਨਹੀਂ ਰਲਦਾ ਹੈਗਾ, ਤਾਂ ਤੁਸੀਂ ਆਹ ਚੀਜ਼ ਤਿਆਰ ਕਰ ਲਓ ਜੀ, ਜਿਹੜਾ ਤੁਹਾਡਾ ਦਮੇ ਜੀ ਜੜ੍ਹ ਤੋਂ ਖਤਮ ਹੋ ਜਾਊਗਾ। ਤੁਸੀਂ ਕਰਨਾ ਕੀ ਹੈ ਜੀ, ਪੁੱਠ ਕੰਡਾ ਲੈਣਾ ਹੈਗਾ, ਆਪਣੇ ਖੇਤਾਂ ਦੇ ਵਿੱਚ ਵਾਧੂ ਖੜਿਆ ਹੁੰਦਾ, ਇਹ ਤੋੜ ਕੇ ਤੁਸੀਂ ਸੁਕਾ ਲਓ ਜਾਂ ਤੁਸੀਂ ਪੰਸਾਰੀਆਂ ਤੋਂ ਲਿਆਓ। ਇਹਨੂੰ ਤੁਸੀਂ ਤਵੇ ਦੇ ਉੱਤੇ ਪਾ ਕੇ ਜੀ ਚੰਗੇ ਤਰੀਕੇ ਦੇ ਨਾਲ ਭੁੰਨ ਲਿਓ। ਓਨਾ ਚਿਰ ਭੁੰਨਣਾ ਜਿੰਨਾ ਚਿਰ ਇਹਦੀ ਮੱਚ ਕੇ ਸਵਾਹ ਨਹੀਂ ਬਣਦੀ ਹੈਗੀ ਜੀ। ਉਦੂੰ ਬਾਅਦ ਇਹਨੂੰ ਤੁਸੀਂ ਠੰਡਾ ਕਰ ਲਿਓ ਜੀ। ਠੰਡਾ ਕਰਕੇ ਇਹਨੂੰ ਤੁਸੀਂ ਕਿਸੇ ਕੁੰਡੇ ਦੇ ਵਿੱਚ ਪਾ ਕੇ ਚੰਗੇ ਤਰੀਕੇ ਦੇ ਨਾਲ ਇਹਨੂੰ ਰਗੜ ਲਿਓ ਜੀ। ਰਗੜ ਕੇ ਇਹਦਾ ਤੁਸੀਂ ਬਰੀਕ ਪਾਊਡਰ ਤਿਆਰ ਕਰ ਲਿਓ ਜੀ। ਉਦੂੰ ਬਾਅਦ ਇਹਨੂੰ ਤੁਸੀਂ ਕਾਪੜ ਛਾਣ ਕਰ ਲਓ ਜੀ। ਕਾਪੜ ਛਾਣ ਕਰਕੇ ਤੁਸੀਂ ਉਦੂੰ ਬਾਅਦ ਇਹਨੂੰ ਕਿਸੇ ਕੌਲੀ ਦੇ ਵਿੱਚ ਕੱਢ ਲਓ ਜੀ। ਕੌਲੀ ਦੇ ਵਿੱਚ ਕੱਢਣ ਤੋਂ ਬਾਅਦ ਜੀ ਤੁਸੀਂ ਕਰਨਾ ਕੀ ਆ, ਆਪਾਂ ਨੂੰ ਚਾਹੀਦਾ ਸ਼ਹਿਦ ਜੀ। ਜੇ ਘਰ ਦਾ ਸ਼ਹਿਦ ਹੋਵੇ ਤਾਂ ਉਹਦੇ ਵਰਗੀ ਰੀਸ ਨਹੀਂ ਹੈਗੀ। ਇਹਦੇ ਤੁਸੀਂ 3-4 ਚਮਚੇ ਪਾਣੇ ਨੇ ਸ਼ਹਿਦ ਦੇ। ਉਦੂੰ ਬਾਅਦ ਜੀ ਇਹਨੂੰ ਤੁਸੀਂ ਦੋਨੇ ਚੀਜ਼ਾਂ ਨੂੰ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਲਿਓ ਜੀ। ਇਹ ਤੁਸੀਂ ਰਾਤ ਨੂੰ ਪੈਣ ਲੱਗੇ ਅੱਧਾ ਚਮਚਾ ਚੱਟਣਾ ਹੈਗਾ। ਜਿੰਨੀ ਵੀ ਤੁਹਾਨੂੰ ਪੁਰਾਣੇ ਤੋਂ ਪੁਰਾਣੇ ਦਮੇ ਦੀ ਸ਼ਿਕਾਇਤ ਹੈ ਜਾਂ ਤੁਹਾਡੇ ਫੇਫੜਿਆਂ ਦੇ ਵਿੱਚ ਬਲ:ਗਮ ਜੰਮੀ ਹੋਈ ਹੈ, ਇਹ ਤੁਹਾਨੂੰ ਦੂਜੇ ਤੀਜੇ ਦਿਨ ਫਰਕ ਪੈਣਾ ਸ਼ੁਰੂ ਹੋ ਜਾਊਗਾ। ਤੇ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਇਹ ਸਾਰਿਆਂ ਦੇ ਕੰਮ ਆ ਜੇ ਜੀ।